ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਦੇਸ਼ ਭਰ ਦੇ ਵਾਸੀਆਂ ਨੂੰ ਇਹ ਮੁਬਾਰਕਬਾਦ ਦਿੰਦਾ ਵਾਂ ਇਸ ਕ੍ਰਿਸਮਸ ਦੀਆਂ ਕਿ ਜਿੰਨੇ ਵੀ ਲੋਕ ਜਿਹੜੇ ਇੱਥੇ ਆਏ ਆ ਔਰ ਜਿਹੜੇ ਚਰਚਸ ਹੈਗੇ ਆ, ਜਿਹੜੇ ਅ, ਹਮੇਸ਼ਾ ਸਜਾਏ ਜਾਂਦੇ ਰਹੇ ਆ ਔਰ ਹਮੇਸ਼ਾ ਤੋਂ ਹੀ ਮਤਲਬ ਇਹ ਜਿਹੜਾ ਅ, ਜਿਹੜਾ ਇਹ ਕੰਟਰੀਬਿਊਸ਼ਨ ਆ ਜਿਹੜਾ ਜਨਤਾ ਦਾ ਆ, ਉਹ ਹਮੇਸ਼ਾ ਹਰ ਹਰ ਚਰਚਸ ਨੂੰ ਮਿਲਦਾ ਰਿਹਾ। ਔਰ ਮੈਂ ਧੰਨਵਾਦ ਕਰਦਾ ਵਾਂ ਮਿਸਟਰ ਤੇਜਸਵੀ ਮਿਨਹਾਸ ਦਾ ਕਿ ਉਹ ਇੱਥੇ ਆਏ ਔਰ ਉਹਨਾਂ ਨੇ ਆ ਕੇ ਆਪਾਂ ਨੂੰ ਗ੍ਰੀਟਿੰਗਸ ਦਿੱਤੀਆਂ ਔਰ ਵਿਸ਼ ਕੀਤਾ ਐਂਡ ਮਤਲਬ ਇਸ ਚੀਜ਼ ਨੂੰ ਸਾਬਿਤ ਕੀਤਾ ਕਿ ਉਹ ਐਗਜ਼ੈਕਟਲੀ ਜਿਹੜੀ ਕ੍ਰਿਸਚੀਅਨਿਟੀ ਉਹਦੇ ਨਾਲ ਹੈਗੇ ਨੇ ਔਰ ਅ, ਇਹਨਾਂ ਦੀਆਂ ਗ੍ਰੀਟਿੰਗਸ ਦਾ ਅਸੀਂ welcome ਕਰਦੇ ਹਾਂ ਔਰ ਮਤਲਬ ਬਹੁਤ ਬਹੁਤ ਧੰਨਵਾਦ। ਔਰ ਸਾਰੇ ਦੇਸ਼ ਵਾਸੀਆਂ ਨੂੰ ਕਹਿੰਦੇ ਹਾਂ ਕਿ ਆਉਣ ਵਾਲਾ ਜਿਹੜਾ ਨਵਾਂ ਸਾਲ ਹੈ ਔਰ ਕ੍ਰਿਸਮਸ ਆ, ਹਰ ਇੱਕ ਦੇ ਲਈ ਮਤਲਬ ਮੁਬਾਰਕਬਾਦ ਹੋਵੇ ਔਰ ਅ, ਬਰਕਤ ਵਾਲਾ ਹੋਵੇ।
लेकिन अगर बात की जाए, चलो, लेकिन पीछे सर्वधर्म जो प्रेस कॉन्फ्रेंस की गई थी, इनके खिलाफ ही की गई थी, तो कैसे देखते हैं सर?
ਨਹੀਂ, ਐਗਜ਼ੈਕਟਲੀ ਦੇਖੀਏ, ਗ- ਮ- ਉਹਦੇ ਵਿੱਚ ਇਹ ਨਹੀਂ ਹੈ ਕਿ ਸਰਬ ਧਰਮ ਦੀ ਗੱਲ ਹੈਗੀ ਆ। ਉਹਦੇ ਵਿੱਚ ਅਗਰ ਸਰਬ ਧਰਮ ਦੇ ਸਾਰੇ ਜਨਤਾ ਦੇ ਲੋਕ ਹੋਣ ਤਾਂ ਸਾਡੇ ਐਕਚੁਅਲੀ ਮਿਸ਼ਨਸ ਦੇ, ਸਾਡੀਆਂ ਐਕਚੁਅਲੀ ਮਿਸ਼ਨਰੀਜ਼ ਜਿਹੜੇ ਆ, ਉਹ ਲੋਕ ਜਿਹੜੇ ਵਿੱਚ ਹੋਣੇ ਚਾਹੀਦੇ ਸੀਗੇ, ਬੜੇ ਇੰਪੋਰਟੈਂਟ ਸੀਗੇ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਉਹ ਨਹੀਂ ਸੀ?
ਨਹੀਂ ਸੀਗੇ, ਹੰਡਰਡ ਪਰਸੈਂਟ ਨਹੀਂ ਸੀਗੇ।
पर अंक, अंकुर नरूला के खिलाफ इन्होंने मोर्चा खोला हुआ है, उधर से अब अंकुर नरूला भी बोल रहे हैं।
ਨਹੀਂ ਨਹੀਂ ਦੇਖੀਏ, ਇਹ ਜੋ ਵਿਵਾਦ ਵਾਦ ਵਿਵਾਦ ਹੈਗਾ ਆ, ਇਹ ਚੱਲ ਰਿਹਾ ਵਾ, ਉਹ ਔਨ ਡਿਪੈਂਡਸ ਔਨ ਇਹਨਾਂ ਦੇ ਜਿਹੜੇ ਅ, ਤੇਜਸਵੀ ਜੀ ਦੇ ਜਿਹੜੇ ਆਪਣੇ ਅ, ਜਿਹੜੇ ਇਹਨਾਂ ਦੇ ਤੱਥ ਹੈਗੇ ਨੇ, ਉਹ ਜਿਹੜੇ ਕਿਤੇ ਨਾ ਕਿਤੇ ਕ੍ਰਿਸਚੀਅਨਿਟੀ ਦੇ ਅਗੇਂਸਟ ਜਿਹੜੀਆਂ ਲੋਕ ਗੱਲਾਂ ਕਰਦੇ ਪਏ ਆ ਜਾਂ ਜੋ ਜਿੱਦਾਂ ਦੇ ਇਫੈਕਟਸ ਚੱਲਦੇ ਪਏ ਆ, ਉਹਨਾਂ ਦੇ ਅਗੇਂਸਟ ਬੋਲਦੇ ਪਏ ਨੇ। ਐਕਚੁਅਲੀ ਇਹ ਕ੍ਰਿਸਚੀਅਨਿਟੀ ਦੇ ਨਾਲ ਹੀ ਹੈਗੇ ਨੇ ਔਰ ਇਹ ਖੁਦ ਕਨਵੈਂਟ ਸਕੂਲ ਦੇ ਪੜ੍ਹੇ ਹੋਏ ਨੇ, ਕ੍ਰਿਸਚੀਅਨਿਟੀ ਨੂੰ ਬਹੁਤ ਨੇੜੇ ਤੋਂ ਜਾਣਦੇ ਨੇ।
ठीक।
ਅ, ਮੇਰਾ ਆਪਣਾ ਜਨਮ ਸੇਕਰਡ ਹਾਰਟ ਹਸਪੀਟਲ ਵਿੱਚ ਹੋਇਆ ਸੀ, ਜਿਹੜਾ ਇੱਕ ਕ੍ਰਿਸਚੀਅਨ ਹਸਪੀਟਲ ਹੈ, ਤੇ I belong to a doctor family. ਮੇਰੇ ਕਈ ਸਾਰੇ ਮੇਰੇ ਜਿਹੜੇ ਰਿਲੇਟਿਵਸ ਹੈ, ਸੀਐਮਸੀ ਚੋਂ ਗ੍ਰੈਜੂਏਟਸ ਹੈਗੇ ਹੈ, ਤੇ ਮੇਰੀ ਜਿਹੜੀ ਸਾਰੀ ਐਜੂਕੇਸ਼ਨ ਹੈਗੀ ਹੈ from L K G to plus two ਮੇਰੀ ਕਨਵੈਂਟ ਸਕੂਲ ਦੀ ਹੈ। ਇਸ ਕਰਕੇ ਕ੍ਰਿਸਚੀਅਨਸ ਨਾਲ ਮੇਰੀ ਬਹੁਤ ਪੁਰਾਣੀ ਤੇ ਬੜੀ ਇੱਕ ਕਹੀਏ ਬਹੁਤ ਪਿਆਰ ਬੜੀ ਪਿਆਰ ਭਰੀ ਐਸੋਸੀਏਸ਼ਨ ਮੇਰੀ ਰਹੀ ਹੈ ਉਹਨਾਂ ਨਾਲ।
ਨੇੜਤਾ। ਹੂੰ।
ਤੇ ਜਿੰਨੇ ਵੀ ਮੀਡੀਆ ਮੈਂਬਰਸ ਅੱਜ ਇੱਥੇ ਆਏ ਆ, ਮੇਰੇ ਖਿਆਲ ਨਾਲ ਤੁਸੀਂ ਸਾਰਿਆਂ ਨੇ ਮੇਰੀ ਪ੍ਰੈਸ ਕਾਨਫਰੰਸਸ ਸ਼ੁਰੂ ਤੋਂ ਲੈ ਕੇ ਅੱਜ ਤੱਕ ਸੁਣੀਆਂ ਹੋਣਗੀਆਂ। ਤੇ ਮੈਂ ਕ੍ਰਿਸਚੀਅਨਿਟੀ ਦੇ ਅਗੇਂਸਟ ਮੈਂ ਨਾ ਕਦੇ ਇੱਕ ਸ਼ਬਦ ਬੋਲਿਆ, ਨਾ ਮੈਂ ਕਦੇ ਬੋਲਾਂਗਾ, ਕਿਉਂਕਿ ਮੇਰੇ ਦਿਮਾਗ ਵਿੱਚ ਜਾਂ ਮੇਰੇ ਦਿਲ ਵਿੱਚ ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈ। ਮੈਂ ਕ੍ਰਿਸਚੀਅਨਿਟੀ ਦਾ ਦਿਲੋਂ ਆਦਰ ਕਰਦਾ, ਪਵਿੱਤਰ ਬਾਈਬਲ ਦਾ ਦਿਲੋਂ ਆਦਰ ਕਰਦਾ।
पर अंकुर नरूला को लेकर आखिर क्यों? वो भी तो क्रिश्चियन का ही जो क्रिश्चियनिटी का लेकर प्रचार कर रहे हैं।
ਦੇਖੋ ਮੈਨੂੰ ਅ, ਬਿਲਕੁਲ ਸਰ, ਕ੍ਰਿਸਚੀਅਨਿਟੀ ਦਾ ਦੇਖੋ ਪ੍ਰਚਾਰ ਜ਼ਰੂਰ ਕਰ ਰਹੇ ਹਾਂ ਤੇ ਕ੍ਰਿਸਚੀਅਨਿਟੀ ਦਾ ਪ੍ਰਚਾਰ ਕਰਨਾ ਬੜੀ ਅੱਛੀ ਗੱਲ ਹੈ। ਕੋਈ ਵੀ ਜੋ ਉਸ ਬਲੀਵ ਕਰਦਾ, ਉਹਦਾ ਪ੍ਰਚਾਰ ਕਰ ਸਕਦਾ। ਉਹਨਾਂ ਦੇ ਪ੍ਰਚਾਰ ਦੇ ਅਸੀਂ ਅਗੇਂਸਟ ਨਹੀਂ ਹਾਂ। ਜਿਹੜੀ ਸਾਨੂੰ ਪ੍ਰੋਬਲਮ ਹੈਗੀ ਹੈ, ਜਿਹੜਾ ਪਖੰਡਵਾਦ ਕੀਤਾ ਜਾ ਰਿਹਾ ਹੈ, ਜਿਹੜੀ ਕਿ ਅ, ਆਪਾਂ ਇੱਕ ਤਰੀਕੇ ਕਹੀਏ ਕਿ ਕ੍ਰਿਸਚੀਅਨਿਟੀ ਦੀ ਆੜ ਵਿੱਚ,
कट्टे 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 कट्टे।
ਜਿਵੇਂ ਅਸੀਂ ਕਹੀਏ ਕਿ ਰਿਲੀਜਨ ਦੀ ਆੜ ਵਿੱਚ ਜਿਹੜਾ ਕੋਈ ਗਲਤ ਕੰਮ ਕੀਤਾ ਜਾ ਰਿਹਾ ਹੈ, ਅਸੀਂ ਉਹਦੇ ਅਗੇਂਸਟ ਹਾਂ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ- ਜਿਹੜੀ ਆਹ ਪਾਰਟਿਕੂਲਰ ਚਰਚ ਹੈ, ਅਠਾਰਾਂ ਸੌ ਪਚਾਨਵੇਂ ਦੀ ਐਸਟੈਬਲਿਸ਼ਡ ਹੈ।
ਇੱਥੇ ਕਦੇ ਵੀ ਇਦਾਂ ਦੀ ਕੋਈ ਕੰਟਰੋਵਰਸ਼ੀਅਲ ਗੱਲ ਨਹੀਂ ਹੋਈ, ਤੇ this is one of the oldest church in Jalandhar. ਤੇ ਮੇਰੇ ਖਿਆਲ ਨਾਲ ਜੇ ਇੱਥੇ ਕੋਈ ਇਦਾਂ ਦੀ ਕੰਟਰੋਵਰਸ਼ੀਅਲ ਗੱਲ ਨਹੀਂ ਹੈ ਜਿਹਨੂੰ ਆਪਾਂ ਆਬਜੈਕਟ ਕਰ ਸਕੀਏ। ਉੱਥੇ ਜਿਹੜੀਆਂ ਕੰਟਰੋਵਰਸ਼ੀਅਲ ਗੱਲਾਂ ਸੀ, ਉਹਨਾਂ ਨੂੰ ਆਬਜੈਕਟ ਕਰ ਰਹੇ ਹਾਂ। ਉਹ they are unbiblical and unchristian, ਤੇ ਅਸੀਂ ਉਹਨਾਂ ਦਾ ਬਿਲਕੁਲ ਵੀ ਸਮਰਥਨ ਨਹੀਂ ਕਰਦੇ। ਤੇ ਮੇਰੇ ਖਿਆਲ ਨਾਲ ਕੋਈ ਵੀ ਕ੍ਰਿਸਚੀਅਨ ਜਿਹੜਾ ਅ, ਜਿਹਨੂੰ ਆਪਾਂ ਟਰੂ ਕ੍ਰਿਸਚੀਅਨ ਕਹੀਏ, ਜਿਹੜਾ ਕ੍ਰਿਸਚੀਅਨਿਟੀ ਦੇ ਸਿਧਾਂਤ ਨੂੰ ਫੋਲੋ ਕਰਦਾ ਹੈ, ਉਹ ਵੀ ਕੋਈ ਉਹਨੂੰ ਸਪੋਰਟ ਨਹੀਂ ਕਰ ਰਿਹਾ। ਸਿਰਫ ਜਿਹੜੇ ਅੰਕੁਰ ਨਰੂਲਾ ਆ, ਉਹਨਾਂ ਉਹਨਾਂ ਦੇ ਸਪੋਰਟਰਸ ਆ, ਉਹਨਾਂ ਨੂੰ ਆਪਾਂ ਬੇਸਿਕਲੀ ਕੱਲ੍ਹ ਇੱਕ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਹੋਈ ਸੀ, ਜਿਸ 'ਚ ਬੜੀ ਕਲੀਅਰਲੀ ਕ੍ਰਿਸਚੀਅਨ ਰਿਪਰੈਜ਼ੈਂਟੇਟਿਵਸ ਨੇ ਕਿਹਾ ਕਿ ਅਸੀਂ ਅੰਕੁਰ ਨਰੂਲਾ ਨੂੰ ਕ੍ਰਿਸਚੀਅਨ ਨਹੀਂ ਮੰਨਦੇ, ਨਾ ਉਹਨਾਂ ਦੀ ਐਸਟੈਬਲਿਸ਼ਮੈਂਟ ਨੂੰ ਅਸੀਂ ਚਰਚ ਮੰਨਦੇ ਹਾਂ ਤੇ ਨਾ ਉਹਨਾਂ ਦੇ ਫੋਲੋਅਰਸ ਨੂੰ ਅਸੀਂ ਕ੍ਰਿਸਚੀਅਨ ਮੰਨਦੇ ਹਾਂ।
ਹੈਲੋ। ਹੂੰ ਹੂੰ ਬੋਲੋ।
ਤੇ ਜੇ ਤੁਸੀਂ ਅੰਕੁਰ ਨਰੂਲਾ ਜੀ ਦੀ ਰੀਸੈਂਟ ਸਟੇਟਮੈਂਟ ਸੁਣੀਏ, ਉਹ ਆਪ ਹੀ ਕਹਿ ਰਹੇ ਹੈ ਕਿ ਮੈਂ ਜਿਹੜਾ ਹੈ ਨਾ ਧਰਮ ਬਦਲਦਾ ਤੇ ਨਾ ਮੈਂ ਆਪ ਹੀ ਕਹਿ ਰਿਹਾ ਕਿ ਕਿਸੇ ਵੀ ਬਾਈ ਕਹਿੰਦੇ ਬਾਈਬਲ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਕ੍ਰਿਸਚੀਅਨਿਟੀ ਕੋਈ ਰਿਲੀਜਨ ਹੈਗੀ ਹੈ, ਤੁਸੀਂ ਕ੍ਰਿਸਚੀਅਨ ਬਣੋ।
ਬੋਲੋ ਬੋਲੋ। ਆਹੋ, ਟਾਈਮ ਦੱਸਦਾ, ਮੈਂ ਕਰਦਾ ਤੁਹਾਨੂੰ ਦੱਸਦਾ।
ਉਹ ਆਪ ਹੀ ਕਹਿ ਰਹੇ ਹੈ ਕਿ ਕ੍ਰਿਸਚੀਅਨਿਟੀ ਜਿਹੜਾ ਰਿਲੀਜਨ ਹੈਗਾ, ਮੈਂ ਉਸ ਵਿੱਚ ਕੋਈ ਵਿਸ਼ਵਾਸ ਨਹੀਂ ਕਰਦਾ ਤੇ ਮੈਂ ਸਿਰਫ ਬਾਈਬਲ ਦਾ ਪ੍ਰਚਾਰ ਕਰ ਰਿਹਾ।